ਸਾਡੀਆਂ ਸੰਗਤਾਂ ਜਦੋਂ ਵੀ ਗੁਰੂ ਦੇ ਦਰਸ਼ਨਾਂ ਲਈ ਆਉਣ, ਉਹ ਮਾਇਆ ਜਾਂ ਰਸਦ ਦੇ ਨਾਲ ਵਧੀਆ ਨਸਲ ਦੇ ਘੋੜੇ ਤੇ ਵਧੀਆ ਕਿਸਮ ਦੇ ਹਥਿਆਰ ਲੈ ਕੇ ਆਉਣ। ਇਹ ਸੀ ਪਹਿਲਾ ਹੁਕਮਨਾਮਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਜਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸੰਗਤਾਂ ਦੇ ਨਾਮ ਜਾਰੀ ਕੀਤਾ ਸੀ।
Dard e Qaum channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੋ ਸ਼ਬਦਾਂ ਤੇ ਹੀ ਚਰਚਾ ਚੱਲ ਰਹੀ ਹੈ। ਇੱਕ ਹੈ ਹੁਕਮਨਾਮਾ ਤੇ ਦੂਜਾ ਸ਼ਬਦ ਹੈ ਤਨਖਾਹੀਆ। ਹੁਕਮਨਾਮਾ ਤੇ ਤਨਖਾਹੀਆ ਸ਼ਬਦ ਬਾਰੇ ਜਾਣਕਾਰੀ ਲੈਣ ਲਈ ਆਓ ਫਿਰ ਚੱਲਦੇ ਹਾਂ ਸਾਡੇ ਚੈਨਲ ਦੇ ਸੰਪਾਦਕ ਸਾਹਿਬ ਨਿਰੰਜਨ ਸਿੰਘ ਪ੍ਰੇਮੀ ਜੀ ਕੋਲ।
Dard e Qaum channel ਦੇ ਦੇਸ਼ ਅਤੇ ਦੁਨੀਆ ਵਿੱਚ ਵਸਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਗੁਰਨੂਰ ਕੌਰ ਨੇ ਜ਼ਿਕਰ ਕੀਤਾ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਿਰਫ ਦੋ ਸ਼ਬਦਾਂ ਦਾ ਹੀ ਤਬਸਰਾ ਹੋ ਰਿਹਾ ਹੈ, ਉਹਨਾਂ ਤੇ ਹੀ ਚਰਚਾ ਹੋ ਰਹੀ ਹੈ। ਉਹ ਸ਼ਬਦ ਨੇ ਹੁਕਮਨਾਮਾ ਤੇ ਤਨਖਾਹੀਆ। ਦੋਸਤੋ, ਹੁਕਮਨਾਮਾ ਜੋ ਸ਼ਬਦ ਹੈ ਸਿੱਖ ਸੰਗਤ ਵਾਸਤੇ, ਜਿਹੜੀ ਕਿ ਨਿਤਨੇਮ ਗੁਰਦੁਆਰਾ ਸਾਹਿਬ ਜਾਂਦੀ ਹੈ, ਉਹਨਾਂ ਵਾਸਤੇ ਬਹੁਤ ਹੀ ਸਤਿਕਾਰਯੋਗ ਸ਼ਬਦ ਹੈ ਹੁਕਮਨਾਮਾ। ਅਰਦਾਸ ਉਪਰੰਤ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਮੁੱਖ ਵਾਕ ਲਿਆ ਜਾਂਦਾ ਹੈ, ਉਸ ਨੂੰ ਹੁਕਮਨਾਮਾ ਕਿਹਾ ਜਾਂਦਾ ਹੈ। ਬਲਕਿ ਸਿੱਖ ਸੰਗਤਾਂ ਤਾਂ ਇਸ ਹੁਕਮਨਾਮੇ ਦਾ ਸਤਿਕਾਰ ਨਾਲ ਨਾਂ ਵੀ ਹੁਕਮਨਾਮਾ ਸਾਹਿਬ ਹੀ ਕਹਿੰਦੀਆਂ। ਜਦੋਂ ਵੀ ਤੁਸੀਂ ਕਿਸੇ ਨਾਲ ਗੱਲ ਕਰੋਗੇ, ਉਦੋਂ ਹੁਕਮਨਾਮਾ ਸਾਹਿਬ ਕਿਹਾ ਜਾਊਗਾ। ਇਹ ਦੇਸ਼ ਤੇ ਦੁਨੀਆ ਦੇ ਹਰ ਗੁਰਦੁਆਰਾ ਘਰ ਵਿੱਚ ਅਰਦਾਸ ਉਪਰੰਤ ਹੁਕਮਨਾਮਾ ਲਿਆ ਜਾਂਦਾ ਹੈ। ਜਦੋਂ ਵੀ ਤੁਸੀਂ ਗੁਰੂ ਘਰ ਜਾਓਗੇ, ਹੁਕਮਨਾਮੇ ਨੂੰ ਪਹਿਲਾਂ ਤੁਸੀਂ ਪੜ੍ਹੋਗੇ, ਨਮਸਕਾਰ ਕਰੋਗੇ, ਉਸ ਤੋਂ ਬਾਅਦ ਹੀ ਅੰਦਰ ਜਾਓਗੇ। ਸਿੱਖ ਸੰਗਤਾਂ ਵਾਸਤੇ ਹੁਕਮਨਾਮਾ ਬਹੁਤ ਹੀ ਸਤਿਕਾਰਯੋਗ ਸ਼ਬਦ ਹੈ। ਜਿਵੇਂ ਗੁਰਨੂਰ ਕੌਰ ਨੇ ਜ਼ਿਕਰ ਕੀਤਾ ਸੀ ਦੋਸਤੋ, ਹੁਕਮਨਾਮਾ ਫਾਰਸੀ ਦਾ ਸ਼ਬਦ ਹੈ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੀਨੇ ਕਾਂਗੜ ਦੀ ਧਰਤੀ ਤੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਉਹ ਫਾਰਸੀ ਵਿੱਚ ਹੀ ਸੀ। ਦੋਸਤੋ, ਜ਼ਫਰ ਭਾਵ ਕਿ ਫਤਿਹ ਜਾਂ ਜਿੱਤ ਤੇ ਨਾਮਾ ਮਤਲਬ ਚਿੱਠੀ, ਫਤਿਹ ਦੀ ਚਿੱਠੀ, ਜਿੱਤ ਦੀ ਚਿੱਠੀ, ਜ਼ਫਰਨਾਮਾ। ਇੱਦਾਂ ਹੀ ਹੁਕਮਨਾਮਾ, ਹੁਕਮ ਦੀ ਚਿੱਠੀ, ਹਾਕਮ ਵੱਲੋਂ ਜਾਰੀ ਕੀਤੀ ਹੋਈ ਹੁਕਮ ਦੀ ਚਿੱਠੀ। ਤੇ ਸਾਡਾ ਹੁਕਮ, ਸਾਡਾ ਹਾਕਮ ਕੌਣ ਹੈ? ਅਕਾਲ ਪੁਰਖ।
ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲੋਂ ਮੁੱਖ ਵਾਕ ਹੁੰਦਾ ਹੈ, ਉਸ ਨੂੰ ਅਸੀਂ ਹੁਕਮਨਾਮਾ ਕਹਿੰਦੇ ਹਾਂ, ਹੁਕਮਨਾਮਾ ਸਾਹਿਬ ਕਹਿੰਦੇ ਹਾਂ। ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੁੰਦਾ ਹੈ, ਉਸ ਨੂੰ ਅਸੀਂ ਹੁਕਮਨਾਮਾ ਕਹਿੰਦੇ ਹਾਂ। ਹੁਣ ਹੁਕਮਨਾਮਾ, ਸਾਰੇ ਹੁਕਮਨਾਮੇ ਇੱਕੋ ਜਿਹੇ ਨਹੀਂ ਹੁੰਦੇ। ਪਹਿਲਾਂ ਆਪਾਂ ਜੇ ਇਤਿਹਾਸ ਵੱਲ ਥੋੜ੍ਹੀ ਜਿਹੀ ਨਜ਼ਰ ਮਾਰ ਲਈਏ ਕਿ ਪਹਿਲਾ ਹੁਕਮਨਾਮਾ ਕਦੋਂ, ਕਿੱਥੇ ਤੇ ਕਿਹਨੇ ਜਾਰੀ ਕੀਤਾ ਸੀ। ਦੋਸਤੋ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤਾ ਸੀ ਕਿ ਕਿ ਸਾਡੀਆਂ ਸੰਗਤਾਂ ਜਦੋਂ ਵੀ ਗੁਰੂ ਦੇ ਦਰਸ਼ਨਾਂ ਲਈ ਆਉਣ, ਉਹ ਮਾਇਆ ਜਾਂ ਰਸਦ ਦੇ ਨਾਲ ਵਧੀਆ ਨਸਲ ਦੇ ਘੋੜੇ ਤੇ ਵਧੀਆ ਕਿਸਮ ਦੇ ਹਥਿਆਰ ਲੈ ਕੇ ਆਉਣ। ਇਹ ਸੀ ਪਹਿਲਾ ਹੁਕਮਨਾਮਾ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸੰਗਤਾਂ ਦੇ ਨਾਮ ਜਾਰੀ ਕੀਤਾ ਸੀ। ਦੋਸਤੋ, ਅਕਾਲ ਤਖਤ ਸਾਹਿਬ ਦੀ ਕੋਈ ਬਿਲਡਿੰਗ ਨਹੀਂ ਸੀ, ਕੋਈ ਇਮਾਰਤ ਨਹੀਂ ਸੀ, ਹੋਰ ਤਾਂ ਹੋਰ ਕੋਈ ਕਮਰਾ ਵੀ ਨਹੀਂ ਸੀ। ਉਸ ਮੌਕੇ ਜਦੋਂ ਇਹ ਪਹਿਲਾ ਹੁਕਮਨਾਮਾ ਜਾਰੀ ਹੋਇਆ, ਅਕਾਲ ਤਖਤ ਸਾਹਿਬ ਸਿਰਫ ਬਾਰਾਂ ਫੁੱਟ ਉੱਚਾ ਥੜਾ ਸੀ, ਜੋ ਕਿ ਬਾਬਾ ਬੁੱਢਾ ਜੀ, ਬਾਬਾ ਭਾਈ ਗੁਰਦਾਸ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਤਿਆਰ ਕੀਤਾ ਸੀ। ਇਹ ਜੋ ਬਾਰਾਂ ਫੁੱਟ ਉੱਚਾ ਥੜਾ ਸੀ, ਇਹ ਇਹਦੀ ਜਿਹੜੀ ਸ਼ੇਪ ਸੀ ਜਾਂ ਇਹਨੂੰ ਕਹਿੰਦੇ ਜਿਹਦਾ ਜਿਹੜਾ ਡਿਜ਼ਾਈਨ ਸੀ, ਉਹ ਜੋ ਬਾਦਸ਼ਾਹ ਦੇ ਤਖਤ ਹੁੰਦੇ ਨੇ ਉਹਦੀ ਸ਼ੇਪ ਦਾ ਸੀ ਤੇ ਇੱਥੇ ਬੈਠ ਕੇ ਹੀ ਹੁਕਮਨਾਮਾ ਜਾਰੀ ਕੀਤਾ ਸੀ। ਤਦੇ ਇਹ ਸ੍ਰੀ ਅਕਾਲ ਤਖਤ ਤਖਤ ਸਾਹਿਬ ਹੈ। ਹੁਕਮਨਾਮੇ ਕਿੱਦਾਂ ਦੇ ਹੁੰਦੇ ਨੇ? ਇੱਕ ਹੁਕਮਨਾਮੇ ਦਾ ਮੈਂ ਜ਼ਿਕਰ ਕਰਕੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਅਸੀਂ ਮੁੱਖ ਵਾਕ ਲੈਂਦੇ ਹਾਂ, ਇੱਕ ਹੁਕਮਨਾਮਾ ਹੁੰਦਾ ਉਹ। ਦੋਸਤੋ, ਦੂਜੀ ਕਿਸਮ ਦਾ ਹੁਕਮਨਾਮਾ ਉਹ ਆਮ ਹੁਕਮਨਾਮੇ, ਉਹ ਸੁਨੇਹੇ, ਜਿਹਨੂੰ ਅਸੀਂ ਕਹਿੰਦੇ ਹਾਂ ਮੈਸੇਜ, ਸੁਨੇਹਾ ਦੇ ਰੂਪ ਵਿੱਚ ਉਹ ਹੁੰਦੇ ਸਨ। ਕਈ ਹੁਕਮਨਾਮੇ ਐਸੇ ਵੀ ਹੋਏ ਨੇ ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਜਾਰੀ ਹੋਏ। ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਅੰਮ੍ਰਿਤਸਰ ਆਏ ਹੀ ਨਹੀਂ, ਨਾ ਅਕਾਲ ਤਖਤ ਤੇ ਆਏ ਨੇ। ਹੁਕਮਨਾਮੇ ਤਾਂ ਉਹ ਵੀ ਜਾਰੀ ਕਰਦੇ ਸੀ। ਉਹ ਹੁਕਮਨਾਮੇ ਸਿਰਫ ਚਿੱਠੀਆਂ ਹੁੰਦੀਆਂ ਸੀ, ਉਹ ਸੁਨੇਹੇ ਹੁੰਦੇ ਸੀ ਜੋ ਮਸੰਦਾਂ ਰਾਹੀਂ ਜਾਂ ਜਿਹੜੇ ਸੀ ਸਿੱਖ ਸੰਗਤਾਂ ਨੂੰ ਭੇਜੇ ਜਾਂਦੇ ਸੀ। ਇੱਕ ਹੁਕਮਨਾਮਾ ਹੈ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤਾ ਜਾਂਦਾ ਹੈ।
ਆਪਾਂ ਉਹਦੀ ਗੱਲ ਹੁਣ ਕਰਨ ਲੱਗੇ ਹਾਂ। ਦੋਸਤੋ, ਬਾਬਾ ਬੰਦਾ ਬਹਾਦਰ ਜੀ ਦੀ ਸ਼ਹੀਦੀ ਤੋਂ ਪੰਜ ਸਾਲ ਬਾਅਦ ਮਾਤਾ ਸੁੰਦਰੀ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਬੰਦਈ ਖਾਲਸਾ ਤੇ ਤੱਤ ਖਾਲਸਾ ਦਾ ਜੋ ਝਗੜਾ ਆਪਸ ਚੱਲ ਰਿਹਾ ਹੈ, ਉਹਨਾਂ ਦਾ ਝਗੜਾ ਨਿਬੇੜੋ। ਸੋ ਭਾਈ ਮਨੀ ਸਿੰਘ ਜੀ ਸ਼ਹੀਦ ਨੇ ਹੁਕਮਨਾਮਾ ਜਾਰੀ ਕਰਕੇ ਬੰਦਈ ਖਾਲਸਾ ਤੇ ਤੱਤ ਖਾਲਸਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਅਤੇ ਉਹਨਾਂ ਦੇ ਝਗੜੇ ਦਾ ਨਿਪਟਾਰਾ ਕੀਤਾ। ਸੋ ਇਹ ਸੀ ਪਹਿਲਾ ਫੈਸਲਾ। ਬਿਲਕੁਲ ਇਸ ਨਾਲ ਮਿਲਦਾ ਜੁਲਦਾ ਹੀ ਹੁਕਮਨਾਮਾ ਹੁਣ ਸਾਡੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹੈ ਤੀਹ ਅਗਸਤ ਨੂੰ। ਉਹ ਹੁਕਮਨਾਮਾ ਵੀ ਇਸੇ ਹੀ ਕਿਸਮ ਦਾ ਹੈ ਜਿਵੇਂ ਬੰਦਈ ਖਾਲਸਾ ਤੇ ਤੱਤ ਖਾਲਸਾ ਦਾ ਆਪਸ ਝਗੜਾ ਹੋਇਆ ਸੀ, ਉਹ ਚੌਧਰਾਂ ਦਾ ਸੀ, ਉਹ ਚੌਧਰਾਂ ਦਾ ਝਗੜਾ ਸੀ। ਉਵੇਂ ਜਿਵੇਂ ਬਾਦਲ ਦਲ ਤੇ ਬਾਗੀ ਦਲੀਆਂ ਦਾ ਆਪਸ ਵਿੱਚ ਜੋ ਝਗੜਾ ਹੈ, ਹੁਣ ਉਸ ਸੰਬੰਧੀ ਹੁਕਮਨਾਮਾ ਜਾਰੀ ਹੋਇਆ ਤੇ ਉਹਦੇ ਵਿੱਚ ਜਿਨ੍ਹਾਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਉਹ ਆਪਾਂ ਉਸ ਇਸ਼ੂ 'ਚ ਹੁਣ ਨਹੀਂ ਪੈਣਾ ਹੈਗਾ। ਦੋਸਤੋ, ਜਿਵੇਂ ਮੈਂ ਪਹਿਲਾਂ ਅਰਜ਼ ਕੀਤੀ ਸੀ ਕਿ ਹੁਕਮਨਾਮੇ ਤਾਂ ਬਹੁਤ ਜਾਰੀ ਹੁੰਦੇ ਨੇ, ਹੁੰਦੇ ਰਹਿੰਦੇ ਨੇ, ਪਰ ਕੁਝ ਖਾਸ ਕਿਸਮ ਦੇ ਹੁਕਮਨਾਮਿਆਂ ਦਾ ਜ਼ਿਕਰ ਜੇ ਕਰਨ ਲੱਗਾਂਗੇ ਤਾਂ ਉਸ ਤੋਂ ਬਾਅਦ ਜਿਹੜਾ ਹੁਕਮਨਾਮਾ ਜਾਰੀ ਹੋਇਆ ਹੈ, ਉਹ ਹੁਕਮਨਾਮਾ ਜਾਰੀ ਕੀਤਾ ਸੀ ਅਕਾਲੀ ਬਾਬਾ ਫੂਲਾ ਸਿੰਘ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਤਲਬ ਕੀਤਾ ਸੀ ਤੇ ਤਨਖਾਹੀਆ ਕਰਾਰ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਜੋ ਸਜ਼ਾ ਸੁਣਾਈ ਗਈ ਸੀ, ਉਹਦੇ ਤੋਂ ਤੁਸੀਂ ਸਾਰੇ ਚੰਗੀ ਤਰ੍ਹਾਂ ਵਾਕਫ ਹੋ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦਾ ਜੋ ਰਾਜ ਸੀ, ਉਹਦੀ ਸਮਾਪਤੀ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਿਰੰਗੀਆਂ ਦਾ ਰਾਜ ਹੋ ਗਿਆ ਸੀ ਤੇ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਆਪਣੇ ਹੀ ਸਰਬਰਾਹ, ਜਿਵੇਂ ਸਾਡੇ ਜਥੇਦਾਰ ਹੁੰਦੇ ਸੀ, ਇਹਨਾਂ ਨੇ ਉਹ ਸਰਬਰਾਹ ਨਿਯੁਕਤ ਕਰ ਦਿੱਤੇ ਸੀ ਤੇ ਇੱਕ ਅੰਗਰੇਜ਼ਾਂ ਦਾ ਪਿੱਠੂ ਸਰਬਰਾਹ ਨੇ, ਜੋ ਕਿ ਸਿੱਖ ਹੀ ਸੀ, ਗਿਆਨੀ ਗੁਰਮੁਖ ਸਿੰਘ ਜੀ ਦੇ ਖਿਲਾਫ ਇੱਕ ਹੁਕਮਨਾਮਾ ਜਾਰੀ ਕਰਕੇ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਸੀ। ਬ੍ਰਹਮ ਗਿਆਨੀ ਵਿਦਵਾਨ ਸੱਜਣ ਪੂਰਨ ਗੁਰਸਿੱਖ ਗਿਆਨੀ ਗੁਰਮੁਖ ਸਿੰਘ ਨੂੰ ਕਿਉਂ ਕਿਉਂ ਛੇਕ ਦਿੱਤਾ ਗਿਆ ਸੀ? ਦੋਸਤੋ, ਉਸ ਸਮੇਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਬਾਬਾ ਖੇਮ ਸਿੰਘ ਜੀ ਬੇਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗਦੈਲਾ ਯਾਨੀ ਕਿ ਗੱਦੀ ਲਾ ਕੇ ਬੈਠਦੇ ਸੀ। ਗਿਆਨੀ ਗੁਰਮੁਖ ਸਿੰਘ ਜੀ ਨੇ ਇਹਨਾਂ ਦਾ, ਬਾਬਾ ਖੇਮ ਸਿੰਘ ਬੇਦੀ ਦਾ ਡਟ ਕੇ ਵਿਰੋਧ ਕੀਤਾ ਸੀ ਤੇ ਅੰਗਰੇਜ਼ ਲੋਕ ਇਹ ਸਮਝਦੇ ਸੀ ਕਿ ਜੇ ਸਿੱਖਾਂ ਵਿੱਚ ਇਸ ਕਿਸਮ ਦੀ ਜਾਗਰਤੀ ਆ ਗਈ ਤਾਂ ਫਿਰ ਸਾਡੇ ਲਈ ਮੁਸ਼ਕਲ ਖੜ੍ਹੀ ਹੋ ਜਾਊਗੀ। ਇਸ ਕਰਕੇ ਅੰਗਰੇਜ਼ਾਂ ਦੇ ਕਹਿਣ ਤੇ ਉਹ ਸਰਬਰਾਹ ਨੇ ਗਿਆਨੀ ਗੁਰਮੁਖ ਸਿੰਘ ਨੂੰ ਪੰਥ ਚੋਂ ਛੇਕ ਦਿੱਤਾ ਸੀ। ਦੋਸਤੋ, ਐਨ ਉਸ ਮੌਕੇ ਹੀ ਦਰਬਾਰ ਸਾਹਿਬ 'ਚ ਮੂਰਤੀਆਂ ਆਈਆਂ, ਮੂਰਤੀਆਂ ਦੀ ਪੂਜਾ ਹੋਣ ਲੱਗੀ। ਇਹ ਸਾਰੇ ਜਿਹੜੇ ਸੀਗੇ, ਜੋ ਕੁਝ ਵੀ ਗਲਤ ਸਨਾਤਨੀ ਰਿਵਾਜ ਸੀ, ਉਹ ਉਦੋਂ ਬਾਬਾ ਖੇਮ ਸਿੰਘ ਬੇਦੀ ਵੇਲੇ, ਅੰਗਰੇਜ਼ਾਂ ਵੇਲੇ ਉਹਨਾਂ ਨੇ ਸ਼ੁਰੂ ਕਰਵਾ ਦਿੱਤੇ ਸੀ। ਹਾਂ ਦੋਸਤੋ, ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਸਾਰੇ ਹੁਕਮਨਾਮੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਨਹੀਂ ਜਾਰੀ ਹੋਏ। ਇੱਕ ਹੁਕਮਨਾਮਾ ਤਖਤ ਸ਼੍ਰੀ ਹਜੂਰ ਸਾਹਿਬ ਨਾਂਦੇੜ ਤੋਂ ਜਾਰੀ ਹੋਇਆ ਸੀ, ਕਿਉਂਕਿ ਅੰਗਰੇਜ਼ਾਂ ਨੇ ਵੱਡੀ ਕਿਰਪਾਨ ਪਾਉਣ ਤੇ ਪਾਬੰਦੀ ਲਾ ਦਿੱਤੀ ਸੀ। ਉਹ ਸਿੱਖ ਕੌਮ ਨੂੰ ਹਥਿਆਰ ਲੈਸ ਹੀ ਕਰਨਾ ਚਾਹੁੰਦੇ ਸੀ। ਵੱਡੀ ਕਿਰਪਾਨ ਪਾਉਣ ਤੇ ਪਾਬੰਦੀ ਲਾਤੀ। ਹੋਰ ਤਾਂ ਹੋਰ ਸਾਡੀ ਗਾਤਰੇ ਵਾਲੀ ਕਿਰਪਾਨ ਤੇ ਦੀ ਵੀ ਉਹਨਾਂ ਨੇ ਵੀ ਛੋਟੀਆਂ ਛੋਟੀਆਂ ਕਿਰਪਾਨਾਂ ਫਟਾਫਟ ਉਹਨਾਂ ਨੇ ਆਰਡਰ ਦੇ ਕੇ ਛੋਟੀਆਂ ਕਿਰਪਾਨਾਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਲੋਕਾਂ ਨੇ ਛੋਟੀਆਂ ਕਿਰਪਾਨਾਂ ਪਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ। ਪਰ ਉਸ ਮੌਕੇ ਤੇ ਜੋ ਹਜੂਰ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ, ਉਹ ਇਹ ਸੀ ਵੀ ਕਿਸੇ ਵੀ ਗੁਰਸਿੱਖ ਨੇ ਕਮਰ ਕਸੇ ਵਾਲੀ ਜਿਹੜੀ ਸ੍ਰੀ ਸਾਹਿਬ ਜਾਂ ਕਿਰਪਾਨ ਹੈ, ਉਹ ਇੱਕ ਫੁੱਟ ਤੋਂ ਘੱਟ ਨਹੀਂ ਪਾਉਣੀ, ਕਿਉਂਕਿ ਇੱਕ ਫੁੱਟ ਤੋਂ ਛੋਟੀ ਹੋਏਗੀ ਤਾਂ ਹਥਿਆਰ ਦਾ ਕੰਮ ਨਹੀਂ ਕਰੇਗੀ। ਸਿੱਖਾਂ ਵਾਸਤੇ ਸਪੈਸ਼ਲ ਹਦਾਇਤ ਸੀ। ਇਹ ਹੁਕਮਨਾਮਾ ਸ੍ਰੀ ਹਜੂਰ ਸਾਹਿਬ ਤੋਂ ਜਾਰੀ ਹੋਇਆ ਸੀ। ਦੋਸਤੋ, ਇੱਕ ਹੁਕਮਨਾਮਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਵਾਲੇ ਦਿਨ ਜਲਿਆਂ ਵਾਲੇ ਬਾਗ ਦੇ ਵਿੱਚ ਸੈਂਕੜੇ ਲੋਕਾਂ ਨੂੰ ਸ਼ਹੀਦ ਕਰਕੇ, ਹਜ਼ਾਰਾਂ ਲੋਕਾਂ ਨੂੰ ਫੱਟੜ ਕਰਕੇ, ਤਸ਼ੱਦਦ ਕਰਕੇ ਜਨਰਲ ਡਾਇਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨਿਤ ਕੀਤਾ ਗਿਆ। ਉਹਨੂੰ ਇੱਥੋਂ ਤੱਕ ਕਿਹਾ ਕਿ ਟੋਪੀ ਵਾਲਾ ਸਿੱਖ ਹੈ ਤੇ ਉਹਨੂੰ ਤੰਬਾਕੂ ਪੀਣ ਦੀ ਵੀ ਇਜਾਜ਼ਤ ਦੇ ਦਿੱਤੀ। ਪਤਾ ਹੈ ਉਦੋਂ ਅਕਾਲ ਤਖਤ ਸਾਹਿਬ ਦਾ ਕੌਣ ਸੀ ਜਥੇਦਾਰ? ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਨਾਨਾ ਉਰੂੜ ਸਿੰਘ। ਸਿਮਰਨਜੀਤ ਸਿੰਘ ਮਾਨ ਦਾ ਨਾਨਾ ਉਰੂੜ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ, ਅੰਗਰੇਜ਼ਾਂ ਦਾ ਪਿੱਠੂ ਸੀ ਉਹ। ਉਹਨੇ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਦੋਸਤੋ, ਇਸ ਤਰ੍ਹਾਂ ਹੀ ਅੱਠ ਅਗਸਤ ਉੱਨੀ ਸੌ ਅਠਾਈ ਨੂੰ ਇੱਕ ਹੁਕਮਨਾਮਾ ਬਾਬੂ ਤੇਜਾ ਸਿੰਘ ਭਸੌੜ ਤੇ ਉਹਨਾਂ ਦੀ ਪਤਨੀ ਦੇ ਖਿਲਾਫ ਜਾਰੀ ਹੋਇਆ ਸੀ। ਉਹਨਾਂ ਨੂੰ ਵੀ ਤਨਖਾਹੀਏ ਕਰਾਰ ਦੇ ਕੇ ਪੰਥ ਚੋਂ ਛੇਕ ਦਿੱਤਾ ਗਿਆ ਸੀ। ਦੋਸਤੋ, ਇੱਕ ਹੁਕਮਨਾਮਾ ਰਿਆਸਤ ਨਾਭਾ ਦੇ ਸਹਾਇਕ ਪ੍ਰਬੰਧਕ ਗੁਰਦਿਆਲ ਸਿੰਘ, ਜਿਸ ਨੇ ਕਿ ਗੰਗਸਰ ਜੈਤੋ ਸਾਹਿਬ ਦੇ ਗੁਰਦੁਆਰਾ ਵਿੱਚ ਚੱਲ ਰਹੇ ਅਖੰਡ ਪਾਠ ਵਿੱਚ ਵਿਘਨ ਪਾ ਕੇ ਖੰਡਿਤ ਕੀਤਾ ਸੀ, ਯਾਨੀ ਕਿ ਅਖੰਡ ਪਾਠ ਹੀ ਬੰਦ ਕਰਵਾ ਦਿੱਤਾ ਸੀ ਤੇ ਸਣੇ ਬੂਟ ਗੁਰਦੁਆਰਾ ਸਾਹਿਬ ਵਿੱਚ ਜਾ ਵੜੇ ਸੀ। ਇਸ ਗੁਰਦਿਆਲ ਸਿੰਘ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦੇ ਕੇ ਪੰਥ ਚੋਂ ਛੇਕਿਆ ਗਿਆ ਸੀ। ਦੋਸਤੋ, ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਕੋਈ ਹੁਕਮਨਾਮਾ ਜਾਰੀ ਨਹੀਂ ਕੀਤਾ, ਪਰ ਨਵੰਬਰ ਉੱਨੀ ਸੌ ਇਕਾਹਠ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਸਟਰ ਤਾਰਾ ਸਿੰਘ ਜੀ, ਸੰਤ ਬਾਬਾ ਫਤਿਹ ਸਿੰਘ, ਇਹਨਾਂ ਦੋਹਾਂ ਦੇ ਖਿਲਾਫ ਹੁਕਮਨਾਮਾ ਜਾਰੀ ਕਰਕੇ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਕਿਉਂ? ਕਿਉਂਕਿ ਇਹਨਾਂ ਨੇ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਜੋ ਅਰਦਾਸ ਕੀਤੀ ਸੀ ਉਹ ਇਹ ਪੂਰੀ ਨਹੀਂ ਕਰ ਸਕੇ। ਉਹਨੂੰ ਅਰਦਾਸ ਨੂੰ ਹੀ ਇੱਕ ਕਿਸਮ ਦਾ ਭੰਗ ਕਰਤਾ, ਅਰਦਾਸ ਪੂਰੀ ਨਹੀਂ ਕਰ ਸਕੇ, ਜੋ ਇਹਨਾਂ ਨੇ ਕਸਮ ਖਾਧੀ, ਜੋ ਪ੍ਰਣ ਕਰਦੇ, ਉਹ ਪੂਰਾ ਨਹੀਂ ਕਰ ਸਕੇ ਤੇ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ, ਜੋ ਇਹਨਾਂ ਨੇ ਖਿੜੇ ਮੱਥੇ ਪ੍ਰਵਾਨ ਕਰ ਲਿਆ ਸੀ, ਸੇਵਾ ਲਵਾਈ ਤੇ ਫਿਰ ਇਹਨਾਂ ਨੂੰ ਪੰਥ ਵਿੱਚ ਸ਼ਾਮਲ ਕਰ ਲਿਆ। ਦੋਸਤੋ, ਇਸ ਤੋਂ ਬਾਅਦ ਮੇਰਾ ਖਿਆਲ ਹੈ ਤਕਰੀਬਨ ਸਾਰੇ ਜੋ ਹੁਕਮਨਾਮੇ ਹੋਏ ਨੇ ਉਹ ਤੁਹਾਡੇ ਧਿਆਨ ਵਿੱਚ ਹੀ ਨੇ ਕਿ ਸਰਦਾਰ ਸਰਜੀਤ ਸਿੰਘ ਬਰਨਾਲਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਬੂਟਾ ਸਿੰਘ ਜੋ ਕੇਂਦਰ ਦੇ ਵਿੱਚ ਡਿਫੈਂਸ ਮਿਨਿਸਟਰ ਹੁੰਦੇ ਸੀ, ਗਵਰਨਰ ਵੀ ਰਹੇ ਨੇ, ਤੇ ਜਿਸ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਕਿਸੇ ਉੱਨੀ ਸੌ ਚੁਰਾਸੀ 'ਚ, ਤਾਂ ਉਦੋਂ ਇਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਰਿਪੇਅਰ ਕਰਾ ਦਿੱਤੀ ਸੀ ਤਾਂ ਕਿ ਸਿੱਖਾਂ ਦੇ ਵਿੱਚ ਜੋ ਹਾਲਤ ਉਹਦੇ ਦੇਖ ਕੇ ਉਹਨਾਂ ਦੇ ਜਜ਼ਬਾਤ ਨਾ ਭੜਕਣ। ਇੰਦਰਾ ਗਾਂਧੀ ਦੇ ਇਸ਼ਾਰੇ ਤੇ ਬੁੱਢਾ ਦਲ ਦੇ ਮੁਖੀ ਬਾਬਾ ਸੰਤਾ ਸਿੰਘ ਦੇ ਸਹਿਯੋਗ ਨਾਲ ਇਹਦੀ ਉਸਾਰੀ ਕਰਵਾਈ ਸੀ, ਜੋ ਬਾਅਦ ਵਿੱਚ ਫੈਡਰੇਸ਼ਨ ਨੇ ਤੇ ਚੜ੍ਹਦੀ ਕਲਾ ਵਾਲੇ ਸਿੱਖਾਂ ਨੇ ਢਾਹ ਕੇ ਦੁਬਾਰਾ ਇਸ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੌਜੂਦਾ ਇਮਾਰਤ ਹੈ ਉਹ ਬਣਾਈ ਸੀ। ਇਸੇ ਤਰ੍ਹਾਂ ਦੋਸਤੋ ਤਿੰਨ ਹੁਕਮਨਾਮੇ ਉਸ ਤੋਂ ਬਾਅਦ ਜਾਰੀ ਹੋਏ ਨੇ, ਲੇਟੈਸਟ ਹੀ ਨੇ। ਇੱਕ ਪ੍ਰੋਫੈਸਰ ਦਰਸ਼ਨ ਸਿੰਘ ਜੀ ਰਾਗੀ, ਇੱਕ ਸਪੋਕਸਮੈਨ ਦੇ ਐਡੀਟਰ ਸਰਦਾਰ ਰਜਿੰਦਰ ਸਿੰਘ ਜੀ, ਜੋ ਕਿ ਹੁਣੀ ਪਿੱਛੇ ਜਿਹੇ ਸਵਰਗਵਾਸ ਹੋਏ ਨੇ, ਤੇ ਇੱਕ ਸੁੱਚਾ ਸਿੰਘ ਲੰਗਾਹ, ਅਕਾਲੀ ਮੰਤਰੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ, ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਹੈ। ਤੇ ਹੁਣ ਆਖਰੀ ਹੁਕਮਨਾਮਾ ਜੋ ਜਾਰੀ ਹੋਇਆ, ਉਹ ਜਾਰੀ ਹੋਇਆ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ deputy chief minister Sukhbir Singh Badal ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਹੁਕਮਨਾਮੇ 'ਚ ਹੋਰ ਉਹਦੇ ਸਾਥੀ ਮੰਤਰੀਆਂ ਨੂੰ ਵੀ ਸੰਮਣ ਭੇਜੇ ਗਏ ਨੇ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਣ। ਸੋ ਦੋਸਤੋ, ਇਹ ਸੀ ਹੁਕਮਨਾਮਿਆਂ ਦਾ ਸੰਖੇਪ ਜਿਹਾ ਇਤਿਹਾਸ ਜੋ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਮੈਂ ਕੋਈ ਇਤਿਹਾਸਕਾਰ ਤਾਂ ਹਾਂ ਨਹੀਂ, ਪਰ ਹਾਂ ਇਤਿਹਾਸ ਦਾ ਵਿਦਿਆਰਥੀ ਜ਼ਰੂਰ ਹਾਂ। ਸੋ ਇਸ ਲਈ ਕੋਈ ਘਾਟ ਵਾਧ ਵੀ ਰਹਿ ਗਈ ਹੋਵੇਗੀ ਤੋ ਉਸ ਲਈ ਮੈਂ ਖਿਮਾ ਦਾ ਜਾਚਕ ਹਾਂ। ਸੋ ਜੋ ਕੁਝ ਮੇਰੀ ਜਾਣਕਾਰੀ 'ਚ ਆਇਆ ਉਹ ਆਪ ਜੀ ਨਾਲ ਸਾਂਝਾ ਕੀਤਾ। ਤੁਸੀਂ ਰਾਏ ਵੀ ਦੇ ਸਕਦੇ ਹੋ, ਆਪਣੇ ਕਮੈਂਟਾਂ ਵਿੱਚ ਭੇਜ ਸਕਦੇ ਹੋ ਜੇ ਕਿਤੇ ਕੋਈ ਗੱਲ ਵੱਧ ਘੱਟ ਹੋਈ ਹੋਵੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ। ਆਪ ਜੀ ਨੂੰ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e Qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।